ਹੁਣ ਪੰਜਾਬ ਸਿੱਖਿਆ ਕ੍ਰਾਂਤੀ ਲਈ ਜਾਣਿਆ ਜਾਊਗਾ। ਤੇ ਇੱਕ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੀ ਅਗਵਾਈ ਜਿਹਦੇ ਵਿੱਚ ਅਸੀਂ ਲੰਬਾ ਪੈਂਡਾ ਤੈਅ ਕੀਤਾ ਹੈ। ਅੱਜ ਪੰਜਾਬ ਦੇ ਸਿੱਖਿਆ ਮਾਡਲ ਦੀ ਗੱਲ ਦਿੱਲੀ ਵਾਂਗ ਦੇਸ਼ 'ਚ ਹੋ ਰਹੀ ਹੈ। ਸਭ ਤੋਂ ਪਹਿਲਾਂ ਰਿਕਾਰਡ ਭਰਤੀਆਂ, ਸਕੂਲ ਖਾਲੀ ਪਏ ਸੀ, ਰਿਕਾਰਡ ਭਰਤੀਆਂ ਕੀਤੀਆਂ ਗਈਆਂ, ਭਰਤੀਆਂ ਜਾਰੀ ਹੈ ਤੇ ਨਵਾਂ ਪ੍ਰਪੋਜ਼ਲ ਤਿਆਰ ਹੈ। ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਹੈ ਕਿ ਬੇਰੋਜ਼ਗਾਰਾਂ ਨੂੰ ਹੁਣ ਧਰਨੇ ਨਹੀਂ ਦੇਣੇ ਪੈਣਗੇ ਭਰਤੀਆਂ ਲਈ। ਅਸੀਂ ਸ਼ਡਿਊਲ ਬਣਾ ਰਹੇ ਹਾਂ, ਹਰ ਸਾਲ ਉਹਨਾਂ ਨੂੰ ਪਤਾ ਹੋਊਗਾ ਕਿ ਟੈਟ ਦਾ ਪੇਪਰ ਕਦੋਂ ਹੋਊਗਾ, ਭਰਤੀ ਕਦੋਂ ਹੋਊਗੀ, ਕਿਉਂਕਿ ਸੀਐਮ ਸਾਹਿਬ ਚਾਹੁੰਦੇ ਨੇ ਹਰ ਬੱਚਾ ਪੜ੍ਹੇ। ਤੇ ਨਾਲ ਇਸ ਦੇ ਇਹ ਵੀ ਦੱਸ ਦਈਏ ਕਿ ਹੁਣ ਭਰਤੀਆਂ 100% ਮੈਰਿਟ ਤੇ ਹੈ। ਇਹ ਨਹੀਂ ਕਿ ਕੋਈ ਦੂਜਾ ਜਾ ਕੇ ਪੇਪਰ ਦੇ ਆਊਗਾ ਜਾਂ ਕੋਈ ਗਲਤ ਸਰਟੀਫਿਕੇਟ ਨਾਲ ਭਰਤੀ, ਜੋ ਪੜੂਗਾ ਉਸ ਨੂੰ। ਤਾਂ ਬਹੁਤ ਜਲਦੀ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਦੇ ਮੁਤਾਬਿਕ ਅਸੀਂ ਇੱਕ ਕੈਲੰਡਰ ਬਣਾ ਦਾਂਗੇ ਕਿ ਇਦੋਂ ਟੈਟ ਦਾ ਪੇਪਰ ਹੋਇਆ ਕਰੂਗਾ, ਇਦੋਂ ਇਹ ਭਰਤੀ ਆਊਗੀ ਅਗਲੇ 3-4 ਸਾਲਾਂ ਦਾ, ਤਾਂ ਕਿ ਬੱਚਿਆਂ ਨੂੰ ਪਤਾ ਹੋ। ਜਿਨ੍ਹਾਂ ਤੋਂ ਮੌਕੇ ਖੁੰਝ ਗਏ ਉਹਨਾਂ ਨੂੰ ਵੀ ਮੌਕੇ ਮਿਲਣਗੇ, ਓਵਰੇਜ ਹੋ ਗਏ, ਬਹੁਤ ਸਾਰੇ ਕਾਰਨ। ਐਦਾਂ ਹੀ ਸਕੂਲਾਂ ਦੇ ਵਿੱਚ ਤੁਸੀਂ ਸਭ ਗਵਾਹ ਹੋ ਜੀ, 3000, 3500, 5000, 6000, ਕਿੰਨੇ ਸਾਲ ਅਧਿਆਪਕਾਂ ਦਾ ਸ਼ੋਸ਼ਣ ਕੀਤਾ। 6000 ਦੇ ਵਿੱਚ ਕਈ ਸਾਲ ਉਹਨਾਂ ਤੋਂ ਪੜ੍ਹਾਉਂਦੇ ਰਹੇ ਤੇ ਜਦੋਂ ਉਹ ਆਪਣਾ ਹੱਕ ਮੰਗਦੇ ਸੀ ਉਹਨਾਂ ਦਾ ਮਜ਼ਾਕ ਬਣਾਇਆ ਜਾਂਦਾ ਸੀ, ਪਾਣੀ ਦੀਆਂ ਬੁਛਾੜਾਂ, ਡਾਂਗਾਂ। ਇਹ ਸਿਰਫ ਅਤੇ ਸਿਰਫ ਮਾਨ ਸਾਹਿਬ ਦੀ ਦੇਣ ਹੈ ਕਿ ਅੱਜ ਉਹ 12,700 ਅਧਿਆਪਕ ਉਹਨਾਂ ਨੂੰ ਤਨਖਾਹ ਮਿਲਣ ਲੱਗੀ ਆ। ਹੁਣ 20 20, 23 23, 25 25,000, 18 18,000 ਤਨਖਾਹ ਮਿਲਦੀ। ਤੇ ਮਾਨ ਸਾਹਿਬ ਨੇ ਆਖਿਆ ਤੇ ਹਜੇ ਸ਼ੁਰੂਆਤ ਹੈ, ਇਹ ਹਜੇ ਸ਼ੁਰੂਆਤ ਹੈ। ਬਾਕੀ ਵੀ ਜਿੰਨੇ ਵੀ ਸਾਡੇ ਇਸ਼ੂਜ਼ ਹੈ, ਸੀਐਮ ਸਾਹਿਬ ਪੰਜਾਬ ਨੂੰ ਇੰਨੀ ਮੁਹੱਬਤ ਕਰਨ ਵਾਲਾ ਮੁੱਖ ਮੰਤਰੀ ਕਦੀ ਨਹੀਂ ਮਿਲਣਾ ਤੇ ਪੰਜਾਬ ਨੂੰ ਸਿੱਖਿਆ ਮਹਿਕਮੇ ਪ੍ਰਤੀ ਸੰਜੀਦਗੀ, ਇੰਨੀ ਸੰਜੀਦਗੀ ਵਾਲਾ ਮੁੱਖ ਮੰਤਰੀ ਕਦੀ ਨਹੀਂ ਮਿਲਣਾ। ਸੀਐਮ ਸਾਹਿਬ ਨੇ ਆਖਿਆ ਲਿਸਟ ਬਣਾ ਲਓ, ਜਿਵੇਂ ਜਿਵੇਂ ਪੰਜਾਬ ਸਮਰੱਥ ਹੋਈ ਜਾਂਦਾ ਆਪਾਂ ਸਾਰਿਆਂ ਦੇ ਮਸਲੇ ਹੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਜੋ ਸਭ ਤੋਂ ਪੀੜਿਤ ਵਰਗ ਸੀ 6000 ਦੇ ਵਿੱਚ, 5000 ਦੇ ਵਿੱਚ, ਸਭ ਤੋਂ ਪਹਿਲਾਂ ਉਹਨਾਂ ਦਾ ਮਸਲਾ ਹੱਲ ਕੀਤਾ ਤੇ ਹੁਣ ਉਹਨਾਂ ਸਭ ਨੂੰ ਪੂਰੀ ਤਨਖਾਹ ਮਿਲਦੀ ਹੈ। ਇਦਾਂ ਹੀ ਓਡੀਐਲ ਵਾਲੇ ਤਕਰੀਬਨ ਸਰ 150 ਅਧਿਆਪਕ ਪਿਛਲੇ 12 ਸਾਲਾਂ ਤੋਂ ਉਲਝਾਏ ਹੋਏ ਸੀਗੇ, ਉਹ 150 ਅਧਿਆਪਕਾਂ ਦਾ ਓਡੀਐਲ ਦਾ ਮਸਲਾ ਹੱਲ ਕਰਕੇ ਉਹਨਾਂ ਨੂੰ ਵੀ ਹੁਣ ਪੂਰੀ ਤਨਖਾਹ ਮਿਲਣ ਲੱਗੀ ਹੈ। ਟ੍ਰਾਂਸਫਰ ਪਾਲਿਸੀ, ਟ੍ਰਾਂਸਫਰ ਪਾਲਿਸੀ ਦੇ ਵਿੱਚ ਇਦਾਂ ਦੇ ਸ਼ੋਧ ਕੀਤੇ ਗਏ ਹੈ ਕਿ ਹੁਣ ਜਿੰਨਾ ਵੀ ਜਿਵੇਂ ਜਿਵੇਂ ਸਮਾਂ ਵਧੂਗਾ ਹਰ ਟੀਚਰ ਆਪਣੇ ਘਰ ਦੇ ਨੇੜੇ ਆ ਸਕੂਗਾ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ, ਕੋਈ ਸਿਫਾਰਿਸ਼ ਕਰਾਉਣ ਦੀ ਲੋੜ ਨਹੀਂ। ਪਲੱਸ ਐਗਜ਼ੈਂਪਟਡ ਕੈਟਾਗਰੀ, ਕੋਈ ਟੀਚਰ ਕਿਸੇ ਦੇ ਨਾਲ ਕੋਈ ਵਿਡੋ ਹੋ ਜਾਂਦਾ, ਕੋਈ ਡਾਈਵੋਰਸੀ ਹੈ, ਕੋਈ ਬਲਾਈਂਡ ਹੈ, ਕੋਈ ਹੈਂਡੀਕੈਪਡ ਹੈ, ਕੋਈ ਸੀਰੀਅਸ ਬਿਮਾਰੀ ਹੋ ਜਾਵੇ, ਆਨਲਾਈਨ ਅਪਲਾਈ ਕਰੋ, ਹਰ ਮਹੀਨੇ ਬਦਲੀ ਹੋਊਗੀ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ। ਬੈਸਟ ਆਨਲਾਈਨ ਪਾਲਿਸੀ ਲੈ ਕੇ ਆਏ ਹਾਂ। ਮੇਰਾ ਸਜਦਾ, ਮੇਰਾ ਨਮਨ ਹੈ। ਪਿਛਲੇ ਸਾਲ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੋਂ ਅਸੀਂ ਅਧਿਆਪਕ ਦਿਵਸ ਮਨਾਇਆ ਸੀ। ਉਸ ਮੰਚ ਤੋਂ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਆਖਿਆ ਸੀ ਕਿ ਪੰਜਾਬ ਜੋ ਹੁਣ ਤੱਕ ਹਰੀ ਕ੍ਰਾਂਤੀ ਲਈ ਜਾਣਿਆ ਜਾਂਦਾ, ਪੰਜਾਬ ਜੋ ਹੁਣ ਤੱਕ ਸਫੇਦ ਕ੍ਰਾਂਤੀ ਲਈ ਜਾਣਿਆ ਜਾਂਦਾ, ਹੁਣ ਪੰਜਾਬ ਸਿੱਖਿਆ ਕ੍ਰਾਂਤੀ ਲਈ ਜਾਣਿਆ ਜਾਊਗਾ। ਤੇ ਇੱਕ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੀ ਅਗਵਾਈ ਜਿਹਦੇ ਵਿੱਚ ਅਸੀਂ ਲੰਬਾ ਪੈਂਡਾ ਤੈਅ ਕੀਤਾ ਹੈ। ਅੱਜ ਪੰਜਾਬ ਦੇ ਸਿੱਖਿਆ ਮਾਡਲ ਦੀ ਗੱਲ ਦਿੱਲੀ ਵਾਂਗ ਦੇਸ਼ 'ਚ ਹੋ ਰਹੀ ਹੈ। ਸਭ ਤੋਂ ਪਹਿਲਾਂ ਰਿਕਾਰਡ ਭਰਤੀਆਂ, ਸਕੂਲ ਖਾਲੀ ਪਏ ਸੀ, ਰਿਕਾਰਡ ਭਰਤੀਆਂ ਕੀਤੀਆਂ ਗਈਆਂ, ਭਰਤੀਆਂ ਜਾਰੀ ਹੈ ਤੇ ਨਵਾਂ ਪ੍ਰਪੋਜ਼ਲ ਤਿਆਰ ਹੈ। ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਹੈ ਕਿ ਬੇਰੋਜ਼ਗਾਰਾਂ ਨੂੰ ਹੁਣ ਧਰਨੇ ਨਹੀਂ ਦੇਣੇ ਪੈਣਗੇ ਭਰਤੀਆਂ ਲਈ। ਅਸੀਂ ਸ਼ਡਿਊਲ ਬਣਾ ਰਹੇ ਹਾਂ, ਹਰ ਸਾਲ ਉਹਨਾਂ ਨੂੰ ਪਤਾ ਹੋਊਗਾ ਕਿ ਟੈਟ ਦਾ ਪੇਪਰ ਕਦੋਂ ਹੋਊਗਾ, ਭਰਤੀ ਕਦੋਂ ਹੋਊਗੀ, ਕਿਉਂਕਿ ਸੀਐਮ ਸਾਹਿਬ ਚਾਹੁੰਦੇ ਨੇ ਹਰ ਬੱਚਾ ਪੜ੍ਹੇ। ਤੇ ਨਾਲ ਇਸ ਦੇ ਇਹ ਵੀ ਦੱਸ ਦਈਏ ਕਿ ਹੁਣ ਭਰਤੀਆਂ 100% ਮੈਰਿਟ ਤੇ ਹੈ। ਇਹ ਨਹੀਂ ਕਿ ਕੋਈ ਦੂਜਾ ਜਾ ਕੇ ਪੇਪਰ ਦੇ ਆਊਗਾ ਜਾਂ ਕੋਈ ਗਲਤ ਸਰਟੀਫਿਕੇਟ ਨਾਲ ਭਰਤੀ, ਜੋ ਪੜੂਗਾ ਉਸ ਨੂੰ। ਤਾਂ ਬਹੁਤ ਜਲਦੀ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਦੇ ਮੁਤਾਬਿਕ ਅਸੀਂ ਇੱਕ ਕੈਲੰਡਰ ਬਣਾ ਦਾਂਗੇ ਕਿ ਇਦੋਂ ਟੈਟ ਦਾ ਪੇਪਰ ਹੋਇਆ ਕਰੂਗਾ, ਇਦੋਂ ਇਹ ਭਰਤੀ ਆਊਗੀ ਅਗਲੇ 3-4 ਸਾਲਾਂ ਦਾ, ਤਾਂ ਕਿ ਬੱਚਿਆਂ ਨੂੰ ਪਤਾ ਹੋ। ਜਿਨ੍ਹਾਂ ਤੋਂ ਮੌਕੇ ਖੁੰਝ ਗਏ ਉਹਨਾਂ ਨੂੰ ਵੀ ਮੌਕੇ ਮਿਲਣਗੇ, ਓਵਰੇਜ ਹੋ ਗਏ, ਬਹੁਤ ਸਾਰੇ ਕਾਰਨ। ਐਦਾਂ ਹੀ ਸਕੂਲਾਂ ਦੇ ਵਿੱਚ ਤੁਸੀਂ ਸਭ ਗਵਾਹ ਹੋ ਜੀ, 3000, 3500, 5000, 6000, ਕਿੰਨੇ ਸਾਲ ਅਧਿਆਪਕਾਂ ਦਾ ਸ਼ੋਸ਼ਣ ਕੀਤਾ। 6000 ਦੇ ਵਿੱਚ ਕਈ ਸਾਲ ਉਹਨਾਂ ਤੋਂ ਪੜ੍ਹਾਉਂਦੇ ਰਹੇ ਤੇ ਜਦੋਂ ਉਹ ਆਪਣਾ ਹੱਕ ਮੰਗਦੇ ਸੀ ਉਹਨਾਂ ਦਾ ਮਜ਼ਾਕ ਬਣਾਇਆ ਜਾਂਦਾ ਸੀ, ਪਾਣੀ ਦੀਆਂ ਬੁਛਾਰਾਂ, ਡਾਂਗਾਂ। ਇਹ ਸਿਰਫ ਅਤੇ ਸਿਰਫ ਮਾਨ ਸਾਹਿਬ ਦੀ ਦੇਣ ਹੈ ਕਿ ਅੱਜ ਉਹ 12,700 ਅਧਿਆਪਕ ਉਹਨਾਂ ਨੂੰ ਤਨਖਾਹ ਮਿਲਣ ਲੱਗੀ ਆ। ਹੁਣ 20 20, 23 23, 25 25,000, 18 18,000 ਤਨਖਾਹ ਮਿਲਦੀ। ਤੇ ਮਾਨ ਸਾਹਿਬ ਨੇ ਆਖਿਆ ਇਹ ਹਜੇ ਸ਼ੁਰੂਆਤ ਹੈ, ਇਹ ਹਜੇ ਸ਼ੁਰੂਆਤ ਹੈ। ਬਾਕੀ ਵੀ ਜਿੰਨੇ ਵੀ ਸਾਡੇ ਇਸ਼ੂਜ਼ ਹੈ, ਸੀਐਮ ਸਾਹਿਬ ਪੰਜਾਬ ਨੂੰ ਇੰਨੀ ਮੁਹੱਬਤ ਕਰਨ ਵਾਲਾ ਮੁੱਖ ਮੰਤਰੀ ਕਦੀ ਨਹੀਂ ਮਿਲਣਾ ਤੇ ਪੰਜਾਬ ਨੂੰ ਸਿੱਖਿਆ ਮਹਿਕਮੇ ਪ੍ਰਤੀ ਸੰਜੀਦਗੀ, ਇੰਨੀ ਸੰਜੀਦਗੀ ਵਾਲਾ ਮੁੱਖ ਮੰਤਰੀ ਕਦੇ ਨਹੀਂ ਮਿਲਣਾ। ਸੀਐਮ ਸਾਹਿਬ ਨੇ ਆਖਿਆ ਲਿਸਟ ਬਣਾ ਲਓ, ਜਿਵੇਂ ਜਿਵੇਂ ਪੰਜਾਬ ਸਮਰੱਥ ਹੋਈ ਜਾਂਦਾ ਆਪਾਂ ਸਾਰਿਆਂ ਦੇ ਮਸਲੇ ਹੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਜੋ ਸਭ ਤੋਂ ਪੀੜਿਤ ਵਰਗ ਸੀ, 6000 ਦੇ ਵਿੱਚ, 5000 ਦੇ ਵਿੱਚ, ਸਭ ਤੋਂ ਪਹਿਲਾਂ ਉਹਨਾਂ ਦਾ ਮਸਲਾ ਹੱਲ ਕੀਤਾ ਤੇ ਹੁਣ ਉਹਨਾਂ ਸਭ ਨੂੰ ਪੂਰੀ ਤਨਖਾਹ ਮਿਲਦੀ ਹੈ। ਇਦਾਂ ਹੀ ਓਡੀਐਲ ਵਾਲੇ ਤਕਰੀਬਨ ਸਰ 150 ਅਧਿਆਪਕ ਪਿਛਲੇ 12 ਸਾਲਾਂ ਤੋਂ ਉਲਝਾਏ ਹੋਏ ਸੀਗੇ। ਉਹ 150 ਅਧਿਆਪਕਾਂ ਦਾ ਓਡੀਐਲ ਦਾ ਮਸਲਾ ਹੱਲ ਕਰਕੇ ਉਹਨਾਂ ਨੂੰ ਵੀ ਹੁਣ ਪੂਰੀ ਤਨਖਾਹ ਮਿਲਣ ਲੱਗੀ ਹੈ। ਟ੍ਰਾਂਸਫਰ ਪਾਲਿਸੀ ਦੇ ਵਿੱਚ ਇਦਾਂ ਦੇ ਸ਼ੋਧ ਕੀਤੇ ਗਏ ਆ ਕਿ ਹੁਣ ਜਿੰਨਾ ਵੀ ਜਿਵੇਂ ਜਿਵੇਂ ਸਮਾਂ ਵਧੂਗਾ ਹਰ ਟੀਚਰ ਆਪਣੇ ਘਰ ਦੇ ਨੇੜੇ ਆ ਸਕੂਗਾ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ, ਕੋਈ ਸਿਫਾਰਿਸ਼ ਕਰਾਉਣ ਦੀ ਲੋੜ ਨਹੀਂ। ਪਲੱਸ ਐਗਜ਼ੈਂਪਟਡ ਕੈਟਾਗਰੀ, ਕੋਈ ਟੀਚਰ ਕਿਸੇ ਦੇ ਨਾਲ ਕੋਈ ਵਿਡੋ ਹੋ ਜਾਂਦਾ, ਕੋਈ ਡਾਈਵੋਰਸੀ ਹੈ, ਕੋਈ ਬਲਾਈਂਡ ਹੈ, ਕੋਈ ਹੈਂਡੀਕੈਪਡ ਹੈ, ਕੋਈ ਸੀਰੀਅਸ ਬਿਮਾਰੀ ਹੋ ਜਾਵੇ, ਆਨਲਾਈਨ ਅਪਲਾਈ ਕਰੋ, ਹਰ ਮਹੀਨੇ ਬਦਲੀ ਹੋਊਗੀ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ। ਬੈਸਟ ਆਨਲਾਈਨ ਪਾਲਿਸੀ ਲੈ ਕੇ ਆਏ ਹਾਂ। ਮੇਰਾ ਸਜਦਾ, ਮੇਰਾ ਨਮਨ ਹੈ। ਪਿਛਲੇ ਸਾਲ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੋਂ ਅਸੀਂ ਅਧਿਆਪਕ ਦਿਵਸ ਮਨਾਇਆ ਸੀ। ਉਸ ਮੰਚ ਤੋਂ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਆਖਿਆ ਸੀ ਕਿ ਪੰਜਾਬ ਜੋ ਹੁਣ ਤੱਕ ਹਰੀ ਕ੍ਰਾਂਤੀ ਲਈ ਜਾਣਿਆ ਜਾਂਦਾ, ਪੰਜਾਬ ਜੋ ਹੁਣ ਤੱਕ ਸਫੇਦ ਕ੍ਰਾਂਤੀ ਲਈ ਜਾਣਿਆ ਜਾਂਦਾ, ਹੁਣ ਪੰਜਾਬ ਸਿੱਖਿਆ ਕ੍ਰਾਂਤੀ ਲਈ ਜਾਣਿਆ ਜਾਊਗਾ। ਤੇ ਇੱਕ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੀ ਅਗਵਾਈ ਜਿਹਦੇ ਵਿੱਚ ਅਸੀਂ ਲੰਬਾ ਪੈਂਡਾ ਤੈਅ ਕੀਤਾ ਹੈ। ਅੱਜ ਪੰਜਾਬ ਦੇ ਸਿੱਖਿਆ ਮਾਡਲ ਦੀ ਗੱਲ ਦਿੱਲੀ ਵਾਂਗ ਦੇਸ਼ 'ਚ ਹੋ ਰਹੀ ਹੈ। ਸਭ ਤੋਂ ਪਹਿਲਾਂ ਰਿਕਾਰਡ ਭਰਤੀਆਂ, ਸਕੂਲ ਖਾਲੀ ਪਏ ਸੀ, ਰਿਕਾਰਡ ਭਰਤੀਆਂ ਕੀਤੀਆਂ ਗਈਆਂ, ਭਰਤੀਆਂ ਜਾਰੀ ਹੈ ਤੇ ਨਵਾਂ ਪ੍ਰਪੋਜ਼ਲ ਤਿਆਰ ਹੈ। ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਹੈ ਕਿ ਬੇਰੋਜ਼ਗਾਰਾਂ ਨੂੰ ਹੁਣ ਧਰਨੇ ਨਹੀਂ ਦੇਣੇ ਪੈਣਗੇ ਭਰਤੀਆਂ ਲਈ। ਅਸੀਂ ਸ਼ਡਿਊਲ ਬਣਾ ਰਹੇ ਹਾਂ, ਹਰ ਸਾਲ ਉਹਨਾਂ ਨੂੰ ਪਤਾ ਹੋਊਗਾ ਕਿ ਟੈਟ ਦਾ ਪੇਪਰ ਕਦੋਂ ਹੋਊਗਾ, ਭਰਤੀ ਕਦੋਂ ਹੋਊਗੀ, ਕਿਉਂਕਿ ਸੀਐਮ ਸਾਹਿਬ ਚਾਹੁੰਦੇ ਨੇ ਹਰ ਬੱਚਾ ਪੜ੍ਹੇ। ਤੇ ਨਾਲ ਇਸ ਦੇ ਇਹ ਵੀ ਦੱਸ ਦਈਏ ਕਿ ਹੁਣ ਭਰਤੀਆਂ 100% ਮੈਰਿਟ ਤੇ ਹੈ। ਇਹ ਨਹੀਂ ਕਿ ਕੋਈ ਦੂਜਾ ਜਾ ਕੇ ਪੇਪਰ ਦੇ ਆਊਗਾ ਜਾਂ ਕੋਈ ਗਲਤ ਸਰਟੀਫਿਕੇਟ ਨਾਲ ਭਰਤੀ, ਜੋ ਪੜੂਗਾ ਉਸ ਨੂੰ। ਤਾਂ ਬਹੁਤ ਜਲਦੀ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਦੇ ਮੁਤਾਬਿਕ ਅਸੀਂ ਇੱਕ ਕੈਲੰਡਰ ਬਣਾ ਦਾਂਗੇ ਕਿ ਇਦੋਂ ਟੈਟ ਦਾ ਪੇਪਰ ਹੋਇਆ ਕਰੂਗਾ, ਇਦੋਂ ਇਹ ਭਰਤੀ ਆਊਗੀ ਅਗਲੇ 3-4 ਸਾਲਾਂ ਦਾ, ਤਾਂ ਕਿ ਬੱਚਿਆਂ ਨੂੰ ਪਤਾ ਹੋ। ਜਿਨ੍ਹਾਂ ਤੋਂ ਮੌਕੇ ਖੁੰਝ ਗਏ ਉਹਨਾਂ ਨੂੰ ਵੀ ਮੌਕੇ ਮਿਲਣਗੇ, ਓਵਰੇਜ ਹੋ ਗਏ, ਬਹੁਤ ਸਾਰੇ ਕਾਰਨ। ਐਦਾਂ ਹੀ ਸਕੂਲਾਂ ਦੇ ਵਿੱਚ ਤੁਸੀਂ ਸਭ ਗਵਾਹ ਹੋ ਜੀ, 3000, 3500, 5000, 6000, ਕਿੰਨੇ ਸਾਲ ਅਧਿਆਪਕਾਂ ਦਾ ਸ਼ੋਸ਼ਣ ਕੀਤਾ। 6000 ਦੇ ਵਿੱਚ ਕਈ ਸਾਲ ਉਹਨਾਂ ਤੋਂ ਪੜ੍ਹਾਉਂਦੇ ਰਹੇ ਤੇ ਜਦੋਂ ਉਹ ਆਪਣਾ ਹੱਕ ਮੰਗਦੇ ਸੀ ਉਹਨਾਂ ਦਾ ਮਜ਼ਾਕ ਬਣਾਇਆ ਜਾਂਦਾ ਸੀ, ਪਾਣੀ ਦੀਆਂ ਬੁਛਾਰਾਂ, ਡਾਂਗਾਂ। ਇਹ ਸਿਰਫ ਅਤੇ ਸਿਰਫ ਮਾਨ ਸਾਹਿਬ ਦੀ ਦੇਣ ਹੈ ਕਿ ਅੱਜ ਉਹ 12,700 ਅਧਿਆਪਕ ਉਹਨਾਂ ਨੂੰ ਤਨਖਾਹ ਮਿਲਣ ਲੱਗੀ ਆ, ਹੁਣ 20 20 23 23 25 25 ਹਜ਼ਾਰ, 18 18 ਹਜ਼ਾਰ ਤਨਖਾਹ ਮਿਲਦੀ। ਤੇ ਮਾਨ ਸਾਹਿਬ ਨੇ ਆਖਿਆ ਤੇ ਹਜੇ ਸ਼ੁਰੂਆਤ ਹੈ, ਇਹ ਹਜੇ ਸ਼ੁਰੂਆਤ ਹੈ। ਬਾਕੀ ਵੀ ਜਿੰਨੇ ਵੀ ਸਾਡੇ ਇਸ਼ੂਜ਼ ਹੈ, ਸੀਐਮ ਸਾਹਿਬ ਪੰਜਾਬ ਨੂੰ ਇੰਨੀ ਮੁਹੱਬਤ ਕਰਨ ਵਾਲਾ ਮੁੱਖ ਮੰਤਰੀ ਕਦੀ ਨਹੀਂ ਮਿਲਣਾ ਤੇ ਪੰਜਾਬ ਨੂੰ ਸਿੱਖਿਆ ਮਹਿਕਮੇ ਪ੍ਰਤੀ ਸੰਜੀਦਗੀ, ਇੰਨੀ ਸੰਜੀਦਗੀ ਵਾਲਾ ਮੁੱਖ ਮੰਤਰੀ ਕਦੀ ਨਹੀਂ ਮਿਲਣਾ। ਸੀਐਮ ਸਾਹਿਬ ਨੇ ਆਖਿਆ ਲਿਸਟ ਬਣਾ ਲਓ, ਜਿਵੇਂ ਜਿਵੇਂ ਪੰਜਾਬ ਸਮਰੱਥ ਹੋਈ ਜਾਂਦਾ ਆਪਾਂ ਸਾਰਿਆਂ ਦੇ ਮਸਲੇ ਹੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਜੋ ਸਭ ਤੋਂ ਪੀੜਿਤ ਵਰਗ ਸੀ 6000 ਦੇ ਵਿੱਚ, 5000 ਦੇ ਵਿੱਚ, ਸਭ ਤੋਂ ਪਹਿਲਾਂ ਉਹਨਾਂ ਦਾ ਮਸਲਾ ਹੱਲ ਕੀਤਾ ਤੇ ਹੁਣ ਉਹਨਾਂ ਸਭ ਨੂੰ ਪੂਰੀ ਤਨਖਾਹ ਮਿਲਦੀ ਹੈ। ਇਦਾਂ ਹੀ ਓਡੀਐਲ ਵਾਲੇ ਤਕਰੀਬਨ ਸਰ 150 ਅਧਿਆਪਕ ਪਿਛਲੇ 12 ਸਾਲਾਂ ਤੋਂ ਉਲਝਾਏ ਹੋਏ ਸੀਗੇ, ਉਹ 150 ਅਧਿਆਪਕਾਂ ਦਾ ਓਡੀਐਲ ਦਾ ਮਸਲਾ ਹੱਲ ਕਰਕੇ ਉਹਨਾਂ ਨੂੰ ਵੀ ਹੁਣ ਪੂਰੀ ਤਨਖਾਹ ਮਿਲਣ ਲੱਗੀ ਹੈ। ਟ੍ਰਾਂਸਫਰ ਪਾਲਿਸੀ ਦੇ ਵਿੱਚ ਇਦਾਂ ਦੇ ਸ਼ੋਧ ਕੀਤੇ ਗਏ ਹੈ ਕਿ ਹੁਣ ਜਿੰਨਾ ਵੀ ਜਿਵੇਂ ਜਿਵੇਂ ਸਮਾਂ ਵਧੂਗਾ ਹਰ ਟੀਚਰ ਆਪਣੇ ਘਰ ਦੇ ਨੇੜੇ ਆ ਸਕੂਗਾ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ, ਕੋਈ ਸਿਫਾਰਿਸ਼ ਕਰਾਉਣ ਦੀ ਲੋੜ ਨਹੀਂ। ਪਲੱਸ ਐਗਜ਼ੈਂਪਟਡ ਕੈਟਾਗਰੀ, ਕੋਈ ਟੀਚਰ ਕਿਸੇ ਦੇ ਨਾਲ ਕੋਈ ਵਿਡੋ ਹੋ ਜਾਂਦਾ, ਕੋਈ ਡਾਈਵੋਰਸੀ ਹੈ, ਕੋਈ ਬਲਾਈਂਡ ਹੈ, ਕੋਈ ਹੈਂਡੀਕੈਪਡ ਹੈ, ਕੋਈ ਸੀਰੀਅਸ ਬਿਮਾਰੀ ਹੋ ਜਾਵੇ, ਆਨਲਾਈਨ ਅਪਲਾਈ ਕਰੋ, ਹਰ ਮਹੀਨੇ ਬਦਲੀ ਹੋਊਗੀ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ। ਬੈਸਟ ਆਨਲਾਈਨ ਪਾਲਿਸੀ ਲੈ ਕੇ ਆਏ ਹਾਂ। ਮੇਰਾ ਸਜਦਾ, ਮੇਰਾ ਨਮਨ ਹੈ। ਪਿਛਲੇ ਸਾਲ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੋਂ ਅਸੀਂ ਅਧਿਆਪਕ ਦਿਵਸ ਮਨਾਇਆ ਸੀ। ਉਸ ਮੰਚ ਤੋਂ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਆਖਿਆ ਸੀ ਕਿ ਪੰਜਾਬ ਜੋ ਹੁਣ ਤੱਕ ਹਰੀ ਕ੍ਰਾਂਤੀ ਲਈ ਜਾਣਿਆ ਜਾਂਦਾ, ਪੰਜਾਬ ਜੋ ਹੁਣ ਤੱਕ ਸਫੇਦ ਕ੍ਰਾਂਤੀ ਲਈ ਜਾਣਿਆ ਜਾਂਦਾ, ਹੁਣ ਪੰਜਾਬ ਸਿੱਖਿਆ ਕ੍ਰਾਂਤੀ ਲਈ ਜਾਣਿਆ ਜਾਊਗਾ। ਤੇ ਇੱਕ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੀ ਅਗਵਾਈ ਜਿਹਦੇ ਵਿੱਚ ਅਸੀਂ ਲੰਬਾ ਪੈਂਡਾ ਤੈਅ ਕੀਤਾ ਹੈ। ਅੱਜ ਪੰਜਾਬ ਦੇ ਸਿੱਖਿਆ ਮਾਡਲ ਦੀ ਗੱਲ ਦਿੱਲੀ ਵਾਂਗ ਦੇਸ਼ 'ਚ ਹੋ ਰਹੀ ਹੈ। ਸਭ ਤੋਂ ਪਹਿਲਾਂ ਰਿਕਾਰਡ ਭਰਤੀਆਂ, ਸਕੂਲ ਖਾਲੀ ਪਏ ਸੀ, ਰਿਕਾਰਡ ਭਰਤੀਆਂ ਕੀਤੀਆਂ ਗਈਆਂ, ਭਰਤੀਆਂ ਜਾਰੀ ਹੈ ਤੇ ਨਵਾਂ ਪ੍ਰਪੋਜ਼ਲ ਤਿਆਰ ਹੈ। ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਹੈ ਕਿ ਬੇਰੋਜ਼ਗਾਰਾਂ ਨੂੰ ਹੁਣ ਧਰਨੇ ਨਹੀਂ ਦੇਣੇ ਪੈਣਗੇ ਭਰਤੀਆਂ ਲਈ। ਅਸੀਂ ਸ਼ਡਿਊਲ ਬਣਾ ਰਹੇ ਹਾਂ। ਹਰ ਸਾਲ ਉਹਨਾਂ ਨੂੰ ਪਤਾ ਹੋਊਗਾ ਕਿ ਟੈਟ ਦਾ ਪੇਪਰ ਕਦੋਂ ਹੋਊਗਾ, ਭਰਤੀ ਕਦੋਂ ਹੋਊਗੀ, ਕਿਉਂਕਿ ਸੀਐਮ ਸਾਹਿਬ ਚਾਹੁੰਦੇ ਨੇ ਹਰ ਬੱਚਾ ਪੜ੍ਹੇ। ਤੇ ਨਾਲ ਇਸ ਦੇ ਇਹ ਵੀ ਦੱਸ ਦਈਏ ਕਿ ਹੁਣ ਭਰਤੀਆਂ 100% ਮੈਰਿਟ ਤੇ ਹੈ। ਇਹ ਨਹੀਂ ਕਿ ਕੋਈ ਦੂਜਾ ਜਾ ਕੇ ਪੇਪਰ ਦੇ ਆਊਗਾ ਜਾਂ ਕੋਈ ਗਲਤ ਸਰਟੀਫਿਕੇਟ ਨਾਲ ਭਰਤੀ, ਜੋ ਪੜ੍ਹੂਗਾ ਉਸ ਨੂੰ। ਤਾਂ ਬਹੁਤ ਜਲਦੀ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਦੇ ਮੁਤਾਬਿਕ ਅਸੀਂ ਇੱਕ ਕੈਲੰਡਰ ਬਣਾ ਦਾਂਗੇ ਕਿ ਇਦੋਂ ਟੈਟ ਦਾ ਪੇਪਰ ਹੋਇਆ ਕਰੂਗਾ, ਇਦੋਂ ਇਹ ਭਰਤੀ ਆਊਗੀ ਅਗਲੇ 3-4 ਸਾਲਾਂ ਦਾ, ਤਾਂ ਕਿ ਬੱਚਿਆਂ ਨੂੰ ਪਤਾ ਹੋ। ਜਿਨ੍ਹਾਂ ਤੋਂ ਮੌਕੇ ਖੁੰਝ ਗਏ, ਉਹਨਾਂ ਨੂੰ ਵੀ ਮੌਕੇ ਮਿਲਣਗੇ, ਓਵਰਏਜ ਹੋ ਗਏ, ਬਹੁਤ ਸਾਰੇ ਕਾਰਨ। ਐਦਾਂ ਹੀ ਸਕੂਲਾਂ ਦੇ ਵਿੱਚ ਤੁਸੀਂ ਸਭ ਗਵਾਹ ਹੋ ਜੀ, 3000, 3500, 5000, 6000, ਕਿੰਨੇ ਸਾਲ ਅਧਿਆਪਕਾਂ ਦਾ ਸ਼ੋਸ਼ਣ ਕੀਤਾ। 6000 ਦੇ ਵਿੱਚ ਕਈ ਸਾਲ ਉਹਨਾਂ ਤੋਂ ਪੜ੍ਹਾਉਂਦੇ ਰਹੇ ਤੇ ਜਦੋਂ ਉਹ ਆਪਣਾ ਹੱਕ ਮੰਗਦੇ ਸੀ, ਉਹਨਾਂ ਦਾ ਮਜ਼ਾਕ ਬਣਾਇਆ ਜਾਂਦਾ ਸੀ, ਪਾਣੀ ਦੀਆਂ ਬੁਛਾੜਾਂ, ਡਾਂਗਾਂ। ਇਹ ਸਿਰਫ ਅਤੇ ਸਿਰਫ ਮਾਨ ਸਾਹਿਬ ਦੀ ਦੇਣ ਹੈ ਕਿ ਅੱਜ ਉਹ 12,700 ਅਧਿਆਪਕ, ਉਹਨਾਂ ਨੂੰ ਤਨਖਾਹ ਮਿਲਣ ਲੱਗੀ ਹੈ। ਹੁਣ 20-20, 23-23, 25-25 ਹਜ਼ਾਰ, 18-18 ਹਜ਼ਾਰ ਤਨਖਾਹ ਮਿਲਦੀ। ਤੇ ਮਾਨ ਸਾਹਿਬ ਨੇ ਆਖਿਆ ਤੇ ਹਜੇ ਸ਼ੁਰੂਆਤ ਹੈ, ਇਹ ਹਜੇ ਸ਼ੁਰੂਆਤ ਹੈ। ਬਾਕੀ ਵੀ ਜਿੰਨੇ ਵੀ ਸਾਡੇ ਇਸ਼ੂਜ਼ ਹੈ, ਸੀਐਮ ਸਾਹਿਬ ਪੰਜਾਬ ਨੂੰ ਇੰਨੀ ਮੁਹੱਬਤ ਕਰਨ ਵਾਲਾ ਮੁੱਖ ਮੰਤਰੀ ਕਦੀ ਨਹੀਂ ਮਿਲਣਾ ਤੇ ਪੰਜਾਬ ਨੂੰ ਸਿੱਖਿਆ ਮਹਿਕਮੇ ਪ੍ਰਤੀ ਸੰਜੀਦਗੀ, ਇੰਨੀ ਸੰਜੀਦਗੀ ਵਾਲਾ ਮੁੱਖ ਮੰਤਰੀ ਕਦੀ ਨਹੀਂ ਮਿਲਣਾ। ਸੀਐਮ ਸਾਹਿਬ ਨੇ ਆਖਿਆ, ਲਿਸਟ ਬਣਾ ਲਓ, ਜਿਵੇਂ ਜਿਵੇਂ ਪੰਜਾਬ ਸਮਰੱਥ ਹੋਈ ਜਾਂਦਾ, ਆਪਾਂ ਸਾਰਿਆਂ ਦੇ ਮਸਲੇ ਹੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਜੋ ਸਭ ਤੋਂ ਪੀੜਿਤ ਵਰਗ ਸੀ, 6000 ਦੇ ਵਿੱਚ, 5000 ਦੇ ਵਿੱਚ, ਸਭ ਤੋਂ ਪਹਿਲਾਂ ਉਹਨਾਂ ਦਾ ਮਸਲਾ ਹੱਲ ਕੀਤਾ ਤੇ ਹੁਣ ਉਹਨਾਂ ਸਭ ਨੂੰ ਪੂਰੀ ਤਨਖਾਹ ਮਿਲਦੀ ਹੈ। ਇਦਾਂ ਹੀ ਓਡੀਐਲ ਵਾਲੇ ਤਕਰੀਬਨ ਸਰ 150 ਅਧਿਆਪਕ ਪਿਛਲੇ 12 ਸਾਲਾਂ ਤੋਂ ਉਲਝਾਏ ਹੋਏ ਸੀਗੇ। ਉਹ 150 ਅਧਿਆਪਕਾਂ ਦਾ ਓਡੀਐਲ ਦਾ ਮਸਲਾ ਹੱਲ ਕਰਕੇ ਉਹਨਾਂ ਨੂੰ ਵੀ ਹੁਣ ਪੂਰੀ ਤਨਖਾਹ ਮਿਲਣ ਲੱਗੀ ਹੈ। ਟ੍ਰਾਂਸਫਰ ਪਾਲਿਸੀ, ਟ੍ਰਾਂਸਫਰ ਪਾਲਿਸੀ ਦੇ ਵਿੱਚ ਇਦਾਂ ਦੇ ਸੋਧ ਕੀਤੇ ਗਏ ਹੈ ਕਿ ਹੁਣ ਜਿੰਨਾ ਵੀ ਜਿਵੇਂ ਜਿਵੇਂ ਸਮਾਂ ਵਧੂਗਾ, ਹਰ ਟੀਚਰ ਆਪਣੇ ਘਰ ਦੇ ਨੇੜੇ ਆ ਸਕੂਗਾ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ, ਕੋਈ ਸਿਫਾਰਿਸ਼ ਕਰਾਉਣ ਦੀ ਲੋੜ ਨਹੀਂ। ਪਲੱਸ ਐਗਜ਼ੈਂਪਟਡ ਕੈਟਾਗਰੀ, ਕੋਈ ਟੀਚਰ ਕਿਸੇ ਦੇ ਨਾਲ ਕੋਈ ਵਿਡੋ ਹੋ ਜਾਂਦਾ, ਕੋਈ ਡਾਈਵੋਰਸੀ ਹੈ, ਕੋਈ ਬਲਾਈਂਡ ਹੈ, ਕੋਈ ਹੈਂਡੀਕੈਪਡ ਹੈ, ਕੋਈ ਸੀਰੀਅਸ ਬਿਮਾਰੀ ਹੋ ਜਾਵੇ, ਆਨਲਾਈਨ ਅਪਲਾਈ ਕਰੋ, ਹਰ ਮਹੀਨੇ ਬਦਲੀ ਹੋਊਗੀ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ। ਬੈਸਟ ਆਨਲਾਈਨ ਪਾਲਿਸੀ ਲੈ ਕੇ ਆਏ ਹਾਂ।